ਬਹੁਤ ਵੱਡਾ ਫਤਵਾ ਦੇ ਕੇ ਵਿਰੋਧੀਆਂ ਨੂੰ ਜਿਹੜਾ ਚਿੱਤ ਕੀਤਾ ਹੈ, ਜਿਹੜੇ ਬੜੇ ਦਮ ਗਜੇ ਮਾਰਦੇ ਸੀ, ਰਲ ਮਿਲ ਕੇ ਬੜੀਆਂ ਚਾਲਾਂ ਵੀ ਚੱਲੀਆਂ, ਪਰ ਇੰਨੀ ਵੱਡੀ ਜਿਹੜੀ ਜਿੱਤ ਭਰਾਵਾਂ ਨੇ ਦਵਾਈ ਆ, ਉਹਦੇ ਲਈ ਮੈਂ ਸਭ ਤੋਂ ਵੱਧ ਇੱਥੇ ਮੁਹੱਲਾ ਕਲੀਨਿਕ ਖੋਲ੍ਹੇ ਗਏ। ਸਕੂਲਾਂ ਦੀ ਗ੍ਰਾਂਟਾਂ ਦੀ ਗੱਲ ਕਰ ਲਓ, 35-40 ਕਰੋੜ ਰੁਪਈਆ ਇੱਥੇ ਸਕੂਲਾਂ ਨੂੰ ਲਿਆ ਕੇ ਦਿੱਤਾ ਹੈ। ਕਿਸੇ ਪੱਖ ਤੋਂ ਵੀ ਮੇਰਾ ਵੀਰ ਅਸੀਂ ਕੋਈ ਵਾਂਝੇ ਨਹੀਂ ਹੈਗੇ। ਅਸੀਂ ਉਹਦਾ ਹੁਣ ਤਰੱਕੀ ਜਿਹੜੀ ਉਹ ਸਾਡੀ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਅਸੀਂ ਤਰੱਕੀ ਕਰਨੀ ਹੈ। ਤੇ ਮੇਰੇ ਵੀਰ ਜਿਹੜੇ ਕੰਮ ਭਾਵੇਂ ਕੋਈ ਵੱਡਾ ਕੰਮ ਹੋਵੇ ਚਾਹੇ ਛੋਟਾ ਕੰਮ ਹੋਵੇ, ਉਹ ਸਰਕਾਰ ਦਾ ਫਰਜ਼ ਬਣਦਾ ਤੇ ਉਹ ਅਸੀਂ ਸਾਰੇ ਇਹਨਾਂ ਦੋਵਾਂ ਸਾਲਾਂ 'ਚ ਕਰਕੇ ਦੇਵਾਂਗੇ। ਕਿ 54% ਵੋਟ ਜਿਹੜੀ ਹੈ ਉਹ ਆਮ ਆਦਮੀ ਨੂੰ ਪਈ ਹੈ, 54% ਸੀਟਾਂ ਦੇ ਹਿਸਾਬ ਨਾਲ ਇੱਕ ਇੱਕ ਸੀਟ ਦਾ ਦੱਸਿਆ। ਤੇ ਜਿਹੜੀ ਕਾਂਗਰਸ ਹੈ ਉਹ ਰਹਿ ਗਈ 24% ਤੇ, ਬੀਜੇਪੀ 7% ਤੇ, ਅਕਾਲੀ ਦਲ 3% ਤੇ।
ਤਾਂ ਖੇਮਕਰਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹ ਜਾਦੂ ਵਿਖਾਇਆ ਹੈ ਜਿਹੜਾ ਐਮਪੀ ਚੋਣਾਂ ਦੇ ਵਿੱਚ ਨਹੀਂ ਸੀ ਹੋਇਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ 13-0 ਆਊਗਾ, ਪਰ ਇਹ 13-0 ਜਿਹੜਾ ਸਿਹਰਾ, 13-0 ਦਾ ਸਿਹਰਾ ਜਿਹੜਾ ਸਰਵਨ ਸਿੰਘ ਧੁੰਨ ਦੇ ਸਿਰ ਤੇ ਬੱਝਾ ਹੈ। ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਕੇ ਜਾਣਦੇ ਹਾਂ। ਧੁੰਨ ਸਾਹਿਬ, ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ ਤੇ ਨਾਲ ਵਧਾਈ ਵੀ ਦਿੰਦੇ ਹਾਂ ਖੇਮਕਰਨ ਦੇ ਵਿੱਚ 13-0 ਦੇ ਲਈ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਪੱਤਰਕਾਰ ਭਾਈਚਾਰੇ ਨੂੰ ਵੀ, ਤੁਹਾਡਾ ਵੀ ਬੜਾ ਯੋਗਦਾਨ ਰਿਹਾ, ਤੁਸੀਂ ਵੀ ਇੱਥੇ ਲੋਕਾਂ ਦਾ ਜਿਹੜਾ ਹਾਲ ਚਾਲ ਜਾਣਦੇ ਰਹੇ ਹੋ। ਬਾਕੀ ਮੇਰੇ ਵੀਰ, ਇਹ ਮੇਰੇ ਸਿਰ ਨਹੀਂ ਸਿਹਰਾ ਵੱਜਦਾ, ਸਿਹਰਾ ਮੈਂ ਤੇ ਆਪਣੇ ਸ਼ਹਿਰ ਦੇ ਜਿਹੜੇ ਭਰਾ, ਜਿਹੜੇ ਜ਼ਿੰਮੇਵਾਰ ਸੱਜਣ ਆ, ਸ਼ਹਿਰ ਵਾਸੀ ਆ, ਉਹਨਾਂ ਦੇ ਸਿਰ ਸਿਹਰਾ ਬੰਨ੍ਹਦਾ ਵਾਂ, ਕਿਉਂਕਿ ਇਹ ਲੜਾਈ ਸਾਡੇ ਨਾਲ ਭਰਾਵਾਂ ਲੜੀ ਹੈ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਥੱਲੇ ਜਿਹੜੀ ਚੱਲ ਰਹੀ ਹੈ, ਬਹੁਤ ਵੱਡਾ ਫਤਵਾ ਦੇ ਕੇ ਵਿਰੋਧੀਆਂ ਨੂੰ ਜਿਹੜਾ ਚਿੱਤ ਕੀਤਾ ਹੈ, ਜਿਹੜੇ ਬੜੇ ਦਮ ਗਜੇ ਮਾਰਦੇ ਸੀ, ਰਲ ਮਿਲ ਕੇ ਬੜੀਆਂ ਚਾਲਾਂ ਵੀ ਚੱਲੀਆਂ, ਪਰ ਇੰਨੀ ਵੱਡੀ ਜਿਹੜੀ ਜਿੱਤ ਭਰਾਵਾਂ ਨੇ ਦਵਾਈ ਆ, ਉਹਦੇ ਲਈ ਮੈਂ ਖੇਮਕਰਨ ਸ਼ਹਿਰ ਦਾ ਧੰਨਵਾਦ ਕਰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਜਿਹੜਾ ਇੰਨਾ ਵੱਡਾ ਫਤਵਾ ਦਿੱਤਾ ਹੈ, ਸਰਕਾਰ ਜਿਹੜੀ ਆ ਉਹ ਹਮੇਸ਼ਾ ਖੇਮਕਰਨ ਸ਼ਹਿਰ ਦੀ ਜਿਹੜੀ ਰਿਣੀ ਰਹੂਗੀ।
ਧੁੰਨ ਸਾਹਿਬ, ਪਹਿਲੀ ਵਾਰੀ ਹੋਇਆ ਹੈ ਕਿ ਖੇਮਕਰਨ ਦੀਆਂ ਚੋਣਾਂ ਜਿਹੜੀਆਂ ਸੁੱਖ ਸ਼ਾਂਤੀ ਨਾਲ ਹੋ ਗਈਆਂ।
ਵੀਰੇ, ਇਹ ਤਾਂ ਨਾ ਮੈਂ ਵੀ ਬਹੁਤ ਬਹੁਤ ਇਹ ਜਿਹੜਾ ਸਿਹਰਾ ਵਾ ਆਪਣੇ ਸ਼ਹਿਰ ਵਾਸੀਆਂ ਸਿਰ ਹੀ ਬੰਨ੍ਹਦਾ ਵਾਂ, ਜਿਨ੍ਹਾਂ ਨੇ ਬੜੀ ਹੀ ਸ਼ਾਂਤਮਈ ਨਾਲ ਇਲੈਕਸ਼ਨ ਲੜੀ ਆ। ਤੁਸੀਂ ਵੀ ਕੱਲ੍ਹ ਬੂਥਾਂ ਤੇ ਰਹੇ ਹੋ, ਕੋਈ ਬੰਦਾ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਕਿਸੇ ਨੂੰ ਕੋਈ ਦਬਾਇਆ ਗਿਆ ਹੋਵੇ। ਜਿਹੜਾ ਇੱਥੇ ਪ੍ਰਸ਼ਾਸਨ ਦੇ ਵੀ ਬੜੇ ਵਧੀਆ ਪ੍ਰਬੰਧ ਸੀ, ਕਿਸੇ ਨੂੰ ਕਿਸੇ ਨੇ ਬੜੀ ਰਲ ਮਿਲ ਕੇ ਇੱਕ ਭਾਈਚਾਰਕ ਜਿਹੀ ਸਾਂਝ ਵਾਂਗੂ ਇਲੈਕਸ਼ਨ ਲੜੀ ਹੈ, ਔਰ ਜਿਹੜੀ ਇੰਨੀ ਵਧੀਆ ਇਲੈਕਸ਼ਨ ਹੋਈ ਆ ਉਹਦੇ ਲਈ ਵੀ ਸਿਹਰਾ ਜਿਹੜਾ ਖੇਮਕਰਨ ਦੇ ਸਾਡੇ ਲੀਡਰਾਂ ਸਿਰ, ਸਾਡੇ ਸ਼ਹਿਰ ਵਾਸੀਆਂ ਸਿਰ ਹੀ ਜਾਂਦਾ।
ਧਵਨ ਸਾਹਿਬ, ਕਾਫੀ ਲੰਮੇ ਸਮੇਂ ਤੋਂ ਜਿਹੜੇ ਖੇਮਕਰਨ ਹਲਕੇ ਨੂੰ ਜਿਹੜਾ ਵਿਕਾਸ ਪੱਖੋਂ ਅਧੂਰਾ ਸੀ, ਕਈ ਸਰਕਾਰਾਂ ਆਈਆਂ ਤੇ ਕਈ ਚਲੇ ਗਈਆਂ, ਪਰ ਬਾਰਡਰ ਏਰੀਆ ਹੋਣ ਕਰਕੇ ਕਈ ਸਹੂਲਤਾਂ ਤੋਂ ਵਾਂਝਾ ਸੀ। ਹੁਣ ਕਿਹੜੀ ਕਿਹੜੀ ਸਹੂਲਤ ਨੂੰ ਖਾਸ ਧਿਆਨ ਵਿੱਚ ਰੱਖਿਆ ਜਾਵੇਗਾ?
ਵੀਰੇ, ਸਹੂਲਤਾਂ ਦੇ ਚਲੋ ਇਹ ਨਹੀਂਗਾ ਵੀ ਹੁਣ ਅੱਜ ਆਪਾਂ ਐਮਸੀ ਜਿੱਤੇ ਹਾਂ, ਸਹੂਲਤਾਂ ਵੱਲੋਂ ਤਾਂ ਪਹਿਲਾਂ ਵੀ ਅਸੀਂ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਸਾਡੀ ਸਰਕਾਰ ਜਿਹੜੀ ਹੈ ਕਿ ਕੰਮ ਨੂੰ ਲੈ ਕੇ, ਚਾਹੇ ਤੁਸੀਂ ਸਕੂਲਾਂ ਦੀ ਗੱਲ ਕਰ ਲਓ, ਸਭ ਤੋਂ ਵੱਧ ਟੀਚਰ ਆਪਾਂ ਖੇਮਕਰਨ ਹਲਕੇ ਲਈ ਲੈ ਕੇ ਆਏ ਆ। ਸਭ ਤੋਂ ਵੱਧ ਇੱਥੇ ਮੁਹੱਲਾ ਕਲੀਨਿਕ ਖੋਲ੍ਹੇ ਗਏ। ਸਕੂਲਾਂ ਦੀ ਗਰਾਂਟਾਂ ਦੀ ਗੱਲ ਕਰ ਲਓ, 35-40 ਕਰੋੜ ਰੁਪਈਆ ਇੱਥੇ ਸਕੂਲਾਂ ਨੂੰ ਲਿਆ ਕੇ ਦਿੱਤਾ ਹੈ। ਕਿਸੇ ਪੱਖ ਤੋਂ ਵੀ ਮੇਰਾ ਵੀਰ ਅਸੀਂ ਕੋਈ ਵਾਂਝੇ ਨਹੀਂ ਹੈਗੇ। ਅਸੀਂ ਖੇਮਕਰਨ ਹਲਕੇ ਦੀ, ਖੇਮਕਰਨ ਸ਼ਹਿਰ ਦੀ ਤਰੱਕੀ ਦੇ ਵਿੱਚ ਪਹਿਲਾਂ ਵੀ ਯੋਗਦਾਨ ਬਹੁਤ ਵੱਡਾ ਪਾਇਆ ਤੇ ਜਿਹੜੇ ਹੁਣ ਰਹਿੰਦੇ ਕੰਮ ਆ ਉਹ ਅਸੀਂ ਬੜੇ ਤਕੜੇ ਹੋ ਗਏ, ਕਿਉਂਕਿ ਹੁਣ ਤਾਂ ਬਹੁਤ ਵੱਡਾ ਫਤਵਾ ਖੇਮਕਰਨ ਸ਼ਹਿਰ ਨੇ ਦੇ ਦਿੱਤਾ ਤੇ ਖੇਮਕਰਨ ਸ਼ਹਿਰ ਦੀ ਜਿਹੜੀ ਤਰੱਕੀ ਹੈ ਉਹਦਾ ਹੁਣ ਤਰੱਕੀ ਜਿਹੜੀ ਉਹ ਸਾਡੀ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਅਸੀਂ ਤਰੱਕੀ ਕਰਨੀ ਹੈ। ਤੇ ਮੇਰੇ ਵੀਰ, ਜਿਹੜੇ ਕੰਮ ਭਾਵੇਂ ਕੋਈ ਵੱਡਾ ਕੰਮ ਹੋਵੇ ਚਾਹੇ ਛੋਟਾ ਕੰਮ ਹੋਵੇ, ਉਹ ਸਰਕਾਰ ਦਾ ਫਰਜ਼ ਬਣਦਾ ਤੇ ਉਹ ਅਸੀਂ ਸਾਰੇ ਇਹਨਾਂ ਦੋਵਾਂ ਸਾਲਾਂ 'ਚ ਕਰਕੇ ਦੇਵਾਂਗੇ।
ਧਵਨ ਸਾਹਿਬ, ਭਿੱਖੀਵਿੰਡ ਵਿੱਚ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਲੋਕਾਂ ਨੇ ਆਜ਼ਾਦ ਉਮੀਦਵਾਰ ਜਿਤਾਇਆ ਹੈ। ਕੀ ਕਈ ਵਾਰੀ ਪਾਰਟੀ ਕੋਲ ਟਿਕਟਾਂ ਵੰਡਣ ਵਿੱਚ ਵੀ ਗਲਤੀ ਹੋ ਜਾਂਦੀ ਹੈ?
ਉਹ ਵੀਰੇ ਗੱਲ ਪਤਾ ਕੀ ਹੈ ਜੀ, ਉਹ ਵੀ ਵੈਸੇ ਸਾਡਾ ਹੀ ਜਿੱਤਿਆ ਵਾ, ਉਹ ਆਜ਼ਾਦ ਜੂਦ ਤਾਂ ਕਾਹਦਾ ਸੀ। ਪਰ ਇਹ ਆ ਵੀ ਕਈ ਵਾਰੀ ਇਹ ਜ਼ਰੂਰ ਹੁੰਦਾ ਵਾ ਵੀ ਜਦੋਂ ਸਾਡੇ ਦੋ ਭਰਾ ਲੜਦੇ ਤਾਂ ਕਈ ਵਾਰੀ ਉਹਨੂੰ ਸਮਝਾਈਦਾ, ਫਿਰ ਉਹ ਦੋਵਾਂ ਨੂੰ ਆਖੀਦਾ ਵੀ ਚੰਗਾ ਭਰਾਵਾ ਤੁਸੀਂ ਲੜ ਆਪੋ ਵਿੱਚ ਦੀ ਲੜ ਕੇ ਵੇਖ ਲਓ। ਉਹ ਵੀ ਆਮ ਆਦਮੀ ਨੇ ਹੀ ਜਿੱਤਿਆ। ਉਹ ਜਿੰਨੀਆਂ ਵੋਟਾਂ ਪਈਆਂ, ਭਾਵੇਂ ਸਾਡੇ ਕੈਂਡੀਡੇਟ ਨੂੰ ਪਈਆਂ ਜਾਂ ਆਜ਼ਾਦ ਨੂੰ ਪਈ, ਉਹ ਆਮ ਆਦਮੀ ਦੇ ਹੀ ਵੋਟਾਂ ਤੇ ਆਮ ਆਦਮੀ ਦਾ ਹੀ ਉਹ ਵੀ ਬੰਦਾ। ਪਰ ਉਹ ਠੀਕ ਆ ਸਾਡੇ ਤੋਂ ਰੁੱਸ ਕੇ, ਉਹਦਾ ਵੀ ਰਾਈਟ ਬਣਦਾ। ਵੈਸੇ ਇੱਕ ਗੱਲ ਦੱਸਾਂ ਅੱਜ, ਚਲੋ ਤੁਸੀਂ ਗੱਲ ਕਰਤੀ, ਕਈ ਵਾਰੀ ਮੇਰੇ ਵੀਰ ਵਾਕਿਆ ਹੀ ਅਸੀਂ ਵੀ ਗਲਤੀਆਂ ਕਰ ਜਾਂਦੇ। ਇਹ ਨਹੀਂ ਵੀ ਉਹ ਮੁੰਡਾ ਕੋਈ ਮਾੜਾ ਮੁੰਡਾ, ਜਿਹੜਾ ਜਿਹਨੂੰ ਅਸੀਂ ਟਿਕਟ ਦਿੱਤੀ ਉਹ ਵੀ ਚੰਗਾ ਵਾ, ਉਹ ਵੀ ਪਾਰਟੀ ਲਈ ਕੰਮ ਕਰਦਾ, ਪਰ ਉੱਥੇ ਰਾਈਟ ਬਣਦਾ ਸੀ ਮੇਰਾ ਵੀਰ, ਜਿਹੜੇ ਪਹਿਲੇ ਬਿੱਲਾ ਚੋਪੜਾ ਜੀ, ਜਿਨ੍ਹਾਂ ਦੀ ਘਰ ਦੀ ਦੀ ਜਿਹੜੀ ਮੌਤ ਹੋਈ ਸੀ, ਉਹਦੇ ਕਰਕੇ ਉਹ ਸੀਟ ਵਿਹਲੀ ਹੋਈ ਸੀ, ਹੱਕ ਬਣਦਾ ਸੀ ਬਿੱਲਾ ਚੋਪੜਾ ਜੀ ਦਾ। ਜਿਹੜੀ ਅਸੀਂ ਕੁਤਾਹੀ ਕਰ ਗਏ ਜਾਂ ਸਾਡੀ ਕੋਈ ਮਜਬੂਰੀ ਲਾ ਲਓ, ਅਸੀਂ ਟਿਕਟ ਉਹਦੇ ਕਰਕੇ ਜਿਹੜਾ ਵਾ ਇਹ ਕੁਝ ਉਲਟ ਫੇਰ ਹੋਇਆ ਵਾ। ਪਰ ਮੇਰਾ ਵੀਰ ਉਹ ਵੀ ਮੈਂ ਕਹਿੰਦਾ ਸਾਡਾ ਸਾਰਾ ਪਰਿਵਾਰ ਹੈ, ਕੋਈ ਨਹੀਂ, ਅਸੀਂ ਰੁੱਸੇ ਗਿੱਲੇ ਸਾਰੇ ਗਲ ਨਾਲ ਲਾ ਲੈਣੇ ਆ, ਸਾਡੇ ਹੀ ਆਪਣੇ ਹੀ ਆ। ਉਹ ਆਜ਼ਾਦ ਨਹੀਂ ਜਿੱਤਿਆ, ਉਹ ਵੀ ਆਮ ਆਦਮੀ ਦਾ ਹੀ ਕੈਂਡੀਡੇਟ ਆ, ਕੋਈ ਗੱਲ ਨਹੀਂ।
ਤਾਂ ਅੰਮ੍ਰਿਤਸਰ ਵੀ 85 ਦੇ ਵਿੱਚੋਂ 24 ਰਹਿ ਗਏ ਆ ਤੇ ਕਾਂਗਰਸ ਨੂੰ ਬਹੁਮਤ ਮਿਲੀ ਉੱਥੇ, ਉਹ ਕਿਵੇਂ ਵੇਖਦੇ ਹੋ?
ਵੀਰੇ ਮੈਂ ਦੱਸਾਂ, ਇੱਕ ਨਾ ਜਿਹੜੀ ਡੈਮੋਕ੍ਰੇਸੀ ਵੇਖੋ, ਤੁਸੀਂ ਇਕੱਲੇ ਅੰਮ੍ਰਿਤਸਰ ਸ਼ਹਿਰ ਨੂੰ ਨਾ ਵੇਖੋ, ਜੇ ਫਿਰ ਤੁਸੀਂ ਗਿਣਤੀ ਕਰਨੀ ਤੁਸੀਂ ਸਾਰੇ ਪੰਜਾਬ ਦੀ ਗੱਲ ਕਰੋ। ਅੱਜ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਉਹਨਾਂ ਨੇ ਵੀ ਦੱਸਿਆ ਸਾਰਾ ਡਾਟਾ ਜਿਹੜਾ ਪੂਰੇ ਪੰਜਾਬ ਦਾ ਲੈ ਕੇ ਕਿ 54% ਵੋਟ ਜਿਹੜੀ ਆ ਉਹ ਆਮ ਆਦਮੀ ਨੂੰ ਪਈ ਹੈ। 54% ਸੀਟਾਂ ਦੇ ਹਿਸਾਬ ਨਾਲ ਇੱਕ ਇੱਕ ਸੀਟ ਦਾ ਦੱਸਿਆ। ਤੇ ਜਿਹੜੀ ਕਾਂਗਰਸ ਹੈ ਉਹ ਰਹਿ ਗਈ 24% ਤੇ, ਬੀਜੇਪੀ 7% ਤੇ, ਅਕਾਲੀ ਦਲ 3% ਤੇ। ਜੇ ਤੁਸੀਂ ਓਵਰਆਲ ਪੰਜਾਬ ਦੀ ਗੱਲ ਕਰੋ ਤੇ ਬਹੁਤ ਵੱਡਾ ਫਤਵਾ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਜਿਹੜਾ ਦਿੱਤਾ। ਅੱਗੇ ਇੱਕ ਨਾ ਗੱਲ ਚੱਲਦੀ, ਸ਼ਹਿਰਾਂ 'ਚ ਆਮ ਆਦਮੀ ਪਾਰਟੀ ਨਹੀਂ ਹੈਗੀ ਜੀ, ਤੇ ਲੋਕਾਂ ਨੇ ਸ਼ਹਿਰਾਂ ਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜਾ ਆਮ ਆਦਮੀ ਨੂੰ ਜਿਤਾਇਆ ਹੈ। ਉਹ ਚਲੋ ਸ਼ਹਿਰ 'ਚ ਮੰਨ ਲਓ ਅੰਮ੍ਰਿਤਸਰ ਸ਼ਹਿਰ 'ਚ ਵੀ ਕੋਈ ਸਾਡੇ ਤੋਂ ਗੱਲ ਢਿੱਲ ਭੁੱਲ ਰਹਿ ਗਈ ਹੋਊਗੀ, ਜਿਹੜੀਆਂ ਸਾਨੂੰ ਥੋੜ੍ਹੀਆਂ ਘੱਟ ਸੀਟਾਂ ਆਈਆਂ, ਉਹਦੇ ਤੇ ਹੁਣ ਪਾਰਟੀ ਜਿਹੜੀ ਉਹ ਨਿਰੀਖਣ ਵੀ ਕਰੂਗੀ ਵੀ ਕੀ ਕਾਰਨ ਰਹੇ ਆ ਜਿਹੜੇ ਸਾਨੂੰ ਸੀਟਾਂ ਘੱਟ ਆਈਆਂ। ਬਾਕੀ ਓਵਰਆਲ ਜਿਹੜਾ ਪੰਜਾਬ ਆ, ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਆ ਪੰਜਾਬ ਦੇ ਵਿੱਚ।
ਤੁਹਾਨੂੰ ਸਭ ਪਿੰਡਾਂ ਦੀ ਸਰਕਾਰ ਵੀ ਬਣ ਗਈ ਆ, ਕਿਉਂਕਿ ਪੰਚਾਇਤਾਂ ਬਣ ਗਈਆਂ ਆਮ ਆਦਮੀ ਪਾਰਟੀ ਦੀਆਂ, ਸ਼ਹਿਰਾਂ ਦੀ ਸਰਕਾਰ ਵੀ ਬਣ ਗਈ ਆ, ਕਿਉਂਕਿ ਨਗਰ ਕੌਂਸਲ ਦੇ ਐਮਸੀ ਜਿੱਤ ਗਏ ਨੇ। ਹੁਣ ਜਿਹੜਾ ਵਿਕਾਸ ਜਿਹੜਾ ਕਿਵੇਂ ਦਾ ਹੋਵੇਗਾ?
ਵੀਰੇ ਵਿਕਾਸ ਮੈਂ ਜਿਹੜੀ ਇਹ ਹੁੰਦੀ ਆ ਨਾ ਸਥਾਨਕ ਚੋਣਾਂ, ਇਹ ਇੱਕ ਵਿਕਾਸ ਦਾ ਮੁੱਢ ਬਣਦੀਆਂ। ਹੁਣ ਵੇਖੋ ਜਿਵੇਂ ਸਾਡੇ ਐਮਸੀ ਬਣ ਗਏ ਆ, ਇਹ ਆਪਣੇ ਆਪ ਹੀ ਵਿਕਾਸ ਵੱਧ ਹੋ ਜਾਣਾ ਵਾ। ਜਿਹੜੇ ਐਮਸੀ ਉਹਨੇ ਆਪੋ ਆਪਣੀ ਵਾਰਡ ਦਾ ਭੱਜ ਭੱਜ ਕੇ ਕੰਮ ਕਰਾਉਣਾ, ਉਹ ਥੱਲੇ ਵਾਲੀ ਜਿਹੜੀ ਸਰਕਾਰ ਸਾਡੀ ਉਹ ਵੀ ਸਾਡੀ ਬਣ ਗਈ। ਪਹਿਲਾਂ ਜਿਵੇਂ ਪੰਚਾਇਤਾਂ ਸਰਪੰਚ ਨਹੀਂ ਸੀ ਸਾਡੇ, ਸਾਡੇ ਸਰਪੰਚ ਬਣ ਗਏ। ਹੁਣ ਜਿਹੜਾ ਉਹ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿਵੇਂ ਮੈਨੂੰ ਅੱਗੇ ਜ਼ਿਆਦਾ ਬੋਝ ਸਾਨੂੰ ਹੁੰਦਾ ਸੀ, ਹੁਣ ਐਮਸੀ ਜਿਹੜਾ ਵਾ ਤੁਸੀਂ ਸਮਝ ਲਓ ਇੱਕ ਐਮਐਲਏ ਦੀ ਇੱਕ ਹੋਰ ਐਮਐਲਏ ਹਲਕੇ ਇੱਕ ਵਾਰਡ ਲੈਵਲ ਤੇ ਇੱਕ ਐਮਐਲਏ ਹੀ ਆ ਗਿਆ, ਉਹਨੇ ਆਪਦੀ ਵਾਰਡ ਦਾ ਉਹ ਐਮਐਲਏ ਆ, ਉਹਨੇ ਵਾਰਡ ਦੇ ਕੰਮ ਕਰਾਉਣੇ ਆ। ਹਮੇਸ਼ਾ ਜਦੋਂ ਤੁਹਾਡੇ ਦੇ ਥੱਲੇ ਤੁਹਾਡੀਆਂ ਜਿਹੜੀਆਂ ਸਰਕਾਰ ਦੀਆਂ ਜਦੋਂ ਥੱਲੇ ਜਿਹੜੀਆਂ ਸਥਾਨਕ ਸਰਕਾਰਾਂ ਵੀ ਤੁਹਾਡੇ ਜਿਹੜੀਆਂ ਕਮੇਟੀਆਂ ਦੀਆਂ ਜਿਹੜੀਆਂ ਪ੍ਰਧਾਨ ਤੁਹਾਡੇ ਬਣਦੇ ਆ, ਤੇ ਉਹ ਆਪਣੇ ਆਪ ਹੀ ਤਰੱਕੀ ਸੁਭਾਵਿਕ ਹੀ ਵੱਧ ਹੁੰਦੀ ਹੈ। ਤਰੱਕੀ ਜਦੋਂ ਤੁਹਾਡੀਆਂ ਇਹ ਸਾਰੀਆਂ ਚੋਣਾਂ ਹੋ ਜਾਂਦੀਆਂ, ਫਿਰ ਸਾਰੇ ਐਮਸੀ ਸਾਹਿਬਾਨਾਂ ਦੀ ਹੁਣ ਜ਼ਿੰਮੇਵਾਰੀ ਬਣ ਗਈ ਹੈ ਕੰਮ ਕਰਾਉਣਾ।
ਤੁਹਾਨੂੰ ਸਾਹਿਬ ਬੀਜੇਪੀ ਦਾ ਕਹਿਣਾ ਸੀ ਕਿ ਸਾਡੇ ਨਾਲ ਧੱਕਾ ਕੀਤਾ ਗਿਆ, ਸਾਡੀਆਂ ਜ਼ਬਰਦਸਤੀ ਜਿਹੜੀਆਂ ਫਾਈਲਾਂ ਰੱਦ ਕਰਾਈਆਂ ਗਈਆਂ।
ਜੀ ਵੀਰੇ ਜਿਹੜੀਆਂ ਰੱਦ ਨਹੀਂ ਹੋਈਆਂ ਉਹ ਜਿੱਤ ਲੈਂਦੇ, ਉਹ ਤੇ ਜਿੱਤੀ ਨਹੀਂ ਗਈ ਕੋਈ। ਜਾਂ ਤਾਂ ਫਿਰ ਉਹਨਾਂ ਚੋਂ ਵੀ ਇੱਕ ਅੱਧੀ ਜਿੱਤ ਲੈਂਦੇ, ਫਿਰ ਵੀ ਆਂਦੇ ਵੀ ਵਾਕਿਆ ਉਹਨਾਂ ਧੱਕਾ ਹੋ ਗਿਆ। ਉਹ ਤੇ ਸਗੋਂ ਉਹਨਾਂ ਨੂੰ ਚੰਗਾ ਬਹਾਨਾ ਜਿਹਾ ਲੱਭ ਗਿਆ ਵੀ ਆਹੋ ਧੱਕਾ ਹੋ ਗਿਆ ਜੀ ਸਾਡੇ ਨਾਲ। ਇਹ ਵੀ ਚੰਗੀ ਗੱਲ ਹੁੰਦੀ ਹੈ। ਤੇ ਧੱਕਾ ਧੁੱਕਾ ਵੈਸੇ ਕਿਸੇ ਨੇ ਕਰਾਇਆ ਨਹੀਂ, ਸਾਰੀਆਂ ਉਦਣ ਜਾ ਕੇ ਉਹ ਫਾਈਲਾਂ ਜਮ੍ਹਾਂ ਕਰਾ ਕੇ ਆਏ ਆ। ਸਾਰਿਆਂ ਨੂੰ ਕਿਹਾ ਇਹ ਫਾਈਲਾਂ ਜਮ੍ਹਾਂ ਕਰਾਓ। ਹੁਣ ਕੋਈ ਕਾਗਜ਼ ਹੀ ਆਪੇ ਗਲਤ ਭਰ ਆਊਗਾ ਤੇ ਉਹ ਉਹਨਾਂ ਦਾ ਹੱਲ ਕੀ ਕਰੀਏ ਅਸੀਂ? ਉਹ ਧੱਕਾ ਕਾਹਦਾ ਵਾ? ਹੁਣ ਮੈਂ ਆਪਦੇ ਪੇਪਰ ਭੱਜੇ ਆ, ਪੰਜ ਮੰਨ ਲਓ ਚੋਣਾਂ ਕਰਵਾਈਆਂ ਭਿੱਖੀਵਿੰਡ ਅਸੀਂ, ਤੁਸੀਂ ਆਪ ਸੋਚੋ ਭਿੱਖੀਵਿੰਡ ਅਸੀਂ ਜਿਮਨੀ ਚੋਣ ਕਰਵਾਈ ਆ, ਇੱਥੇ ਪੰਜ ਕਰਾਈਆਂ ਤੇ ਹੋਰ ਅੱਠ ਹੋ ਜਾਂਦੀਆਂ। ਸਾਨੂੰ ਕੀ ਕਾਗਜ਼ ਸਹੀ ਭਰ ਕੇ ਆਉਂਦੇ, ਕਾਗਜ਼ ਹੀ ਗਲਤ ਭਰੀ ਜਾਂਦੇ, ਉੱਥੇ ਆਪਾਂ ਕੀ ਕਰੀਏ ਦੱਸੋ?
ਉਹ ਆਪਦੇ ਪੇਪਰ ਜਾਣ ਕੇ ਗਲਤ ਕਰ ਆਉਂਦੇ ਆ।
ਤੁਹਾਨੂੰ ਸਾਹਿਬ, ਖੇਮਕਰਨ ਦੇ ਵਾਸੀਆਂ ਨੂੰ ਹੁਣ ਕੀ ਭਰੋਸਾ ਆਪਣੇ ਵੱਲੋਂ ਤੇ ਪਾਰਟੀ ਵੱਲੋਂ ਦਵਾਉਂਦੇ ਜੀ?
ਭਰੋਸਾ ਵੀਰੇ ਹੁਣ ਮੇਰਾ ਵੀਰ ਜਿਹੜਾ ਖੇਮਕਰਨ ਸ਼ਹਿਰ ਮੇਰਾ ਆਪਣਾ ਸ਼ਹਿਰ ਆ, ਇਹ ਜੋ ਭਰਾ ਜਿਹੜੇ ਵੀ ਇਹਨਾਂ ਦੀ ਕੋਈ ਵੀ ਮੰਗ ਆ ਸਰਕਾਰ ਤੋਂ, ਜਿਹੜਾ ਕੰਮ ਸਾਡੇ ਕਰਨ ਵਾਲਾ ਉਹ ਮੈਂ ਬੈਠਾ, ਕਿਉਂਕਿ ਮੇਰੇ ਵਰਗੇ ਨਿਮਾਣੇ ਬੰਦੇ ਨੂੰ ਇੰਨਾ ਪਿਆਰ ਲੋਕੀ ਦਿੰਦੇ ਆ, ਸਾਡੇ ਪ੍ਰਧਾਨਾਂ ਨੂੰ, ਸਾਡੇ ਐਮਸੀ ਸਾਹਿਬਾਂ ਨੂੰ ਇੰਨਾ ਪਿਆਰ ਲੋਕਾਂ ਨੇ ਦਿੱਤਾ, ਤੇ ਫਿਰ ਸਾਡਾ ਹੱਕ ਬਣਦਾ। ਹੁਣ ਖੇਮਕਰਨ ਸ਼ਹਿਰ ਦਾ ਹੱਕ ਹੋ ਗਿਆ ਸਾਨੂੰ ਗੁੱਟੋਂ ਫੜ ਕੇ ਕਹਿਣ ਦਾ, ਭਈ ਆਹ ਸਾਡੇ ਕੰਮ ਕਰੋ, ਤੇ ਸਾਡੇ ਐਮਸੀ ਅਸੀਂ ਸਾਰੇ ਉਹ ਕੰਮ ਕਰਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਹੈ।
ਬਹੁਤ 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 ਧੰਨਵਾਦ ਜੀ ਸਾਨੂੰ ਸਮਾਂ ਦੇ।
ਮਿਹਰਬਾਨੀ, ਧੰਨਵਾਦ।
ਤਾਂ ਇਹ ਸਨ ਹਲਕਾ ਖੇਮਕਰਨ ਤੋਂ ਵਿਧਾਇਕ ਸਰਦਾਰ ਸਰਵਣ ਸਿੰਘ ਜੀ ਧੁੰਨ, ਜਿਨ੍ਹਾਂ ਨੇ ਗੱਲਬਾਤ ਕਰਕੇ ਦੱਸਿਆ ਹੈ ਕਿ 13-0 ਦਾ ਜਿਹੜਾ ਜਾਦੂ ਆ ਉਹ ਖੇਮਕਰਨ ਵਿੱਚ ਚੱਲਿਆ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਚੀਨਾ, ਤਰਨਤਾਰਨ।